ਦੇਖੋ, ਜੇ ਆਪਾਂ ਪੰਜਾਬ ਯੂਨੀਵਰਸਿਟੀ ਦੀ ਗੱਲ ਕਰਦੇ ਹਾਂ ਨਾ, ਤਾਂ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਹੋਂਦ ਆ, ਉਹ ਸਾਡੀ ਸੱਭਿਆਚਾਰਕ ਹੋਂਦ ਨਾਲ ਜੁੜੀ ਹੋਈ, ਇਹ ਤੋਂ ਤਾਂ ਵੱਖ ਨਹੀਂ ਹੋਇਆ ਜਾ ਸਕਦਾ। ਸੋ ਸਾਡੀ ਸੱਭਿਆਚਾਰਕ, ਅਸੀਂ ਜਦੋਂ ਕਿਸਾਨੀ ਸੰਘਰਸ਼ 'ਚ ਵੀ ਇੱਕ ਆਈਡੀਆ, ਇੱਕ ਗੱਲ ਲੈ ਕੇ ਆਏ ਸੀ ਵੀ ਸਾਡੀ ਹੋਂਦ ਦੀ ਲੜਾਈ ਹੈ। We are literally fighting our existential crisis. ਅਸੀਂ ਕਲਚਰਲੀ, ਅਸੀਂ ਪੋਲੀਟੀਕਲੀ, ਅਸੀਂ ਸੋਸ਼ਲੀ, ਅਸੀਂ ਰਿਲੀਜੀਅਸਲੀ ਵੀ ਇੱਕ ਥ੍ਰੈਟ ਜਿਹੜਾ ਹੁੰਦਾ ਨਾ, ਉਹ ਮਹਿਸੂਸ ਕਰ ਰਹੇ ਹਾਂ ਹਰ ਖਿੱਤੇ 'ਚ। ਨਹੀਂ, ਇੱਥੇ ਵੀ ਸੱਭਿਆਚਾਰਕ ਹੋਂਦ ਹੀ ਵਸਦੀ ਆ, ਉਹਨਾਂ ਨੇ ਉਹਨੂੰ ਹੀ ਖਤਮ ਕਰਨਾ। ਅਟੈਕ ਉੱਥੇ ਆ, ਅਟੈਕ ਤੁਹਾਡੀ ਡਾਈਵਰਸਿਟੀ ਤੇ ਆ, ਅਟੈਕ ਤੁਹਾਡੀ ਵਿਆਪਕਤਾ ਤੇ ਆ, ਅਟੈਕ ਤੁਹਾਡੇ ਫਲਸਫਿਆਂ ਤੇ, ਤੁਹਾਡੇ ਸਿਧਾਂਤਾਂ ਤੇ ਆ, ਚਾਹੇ ਉਹ ਕਿਸਾਨੀ 'ਚ ਹੋਣ, ਚਾਹੇ ਉਹ ਯੂਨੀਵਰਸਿਟੀਆਂ 'ਚ ਹੋਣ, ਚਾਹੇ ਉਹ ਸਮਾਜ 'ਚ ਹੋਣ, ਚਾਹੇ ਉਹ ਰਾਜਨੀਤੀ 'ਚ ਹੋਣ। ਸੋ ਜਦੋਂ ਤੱਕ ਇਹ ਪੋਲੀਟੀਕਲ ਡਿਜ਼ਾਈਨ 'ਚੋਂ ਪੈਦਾ ਕੀਤੀ ਹੋਈ ਪ੍ਰੋਬਲਮ, ਇਹਦਾ ਜੇ ਪੱਕਾ ਪਰਪੱਕ ਹੱਲ ਲੈਣਾ ਤੇ ਤੁਹਾਨੂੰ ਉੱਥੋਂ ਤੱਕ ਸੋਚਣਾ ਪੈਣਾ ਵੀ ਜਦੋਂ ਤੱਕ ਪੰਜਾਬ ਨੂੰ ਜਾਂ ਹੋਰ ਸੂਬਿਆਂ ਨੂੰ ਉਹਨਾਂ ਦੇ ਅਧਿਕਾਰ ਨਹੀਂ ਮਿਲਣਗੇ, ਤੁਸੀਂ ਆਪਦੀ ਕਿਸਮਤ ਨਹੀਂ ਕਰ ਸਕਦੇ, ਲਾਈ ਜਾਈਏ ਧਰਨੇ ਅਸੀਂ। ਸੋ ਅੱਜ ਇਹ ਇੱਕ ਸਾਡੀ ਸੈਨੇਟ ਦੇ ਇਲੈਕਸ਼ਨਾਂ ਦੀ ਲੜਾਈ ਆ, ਇਹੀ ਮੁੱਦਾ, ਅਸੀਂ ਇਹਦੇ ਤੇ ਹੀ ਕੇਂਦਰਿਤ ਆ। ਇਸ ਲੜਾਈ ਨੂੰ ਜਿੱਤ ਕੇ ਇਸ ਛੋਟੀ ਜਿੱਤ ਤੋਂ ਵੱਡੀ ਜਿੱਤ ਵੱਲ ਸਾਨੂੰ ਵਧਣਾ ਪਊਗਾ ਜੇ ਅਸੀਂ ਪਰਮਾਨੈਂਟ ਸੋਲੂਸ਼ਨ ਲੱਭਣਾ ਤਾਂ।
ਜੇ ਇੱਥੇ ਪੁਲਿਸ ਰਾਜ ਲਾ ਕੇ ਕੇਪੀਐਸ ਗਿੱਲ ਬਣਨ ਨੂੰ ਫਿਰਦੇ ਆ, ਦੱਸਣਾ ਚਾਹਣਾ ਅਸੀਂ ਵੀ ਖਾਲੜਿਆਂ ਦੇ ਵਾਰਸ, ਇਹਨਾਂ ਨੂੰ ਤਿੰਨਾਂ ਦੀਆਂ ਤੇਰਾਂ ਕਰਕੇ।
ਸਦਾ ਸਿੱਖਾਂ ਦੇ।